ਲਾਂਬੇ ਵਾਲਾ ਕੰਮ ਨਹੀਂ ਕਰਨਾ।
ਹਾਂ, ਜਿਵੇਂ ਆਪਾਂ ਆਪਣੀਆਂ ਮਾਵਾਂ ਨੇ ਚੰਗਾਏ ਆ।
ਬਸ ਫੇਰ ਮਾਰ ਲੈ ਵੀਰੇ ਧਾਰਾਂ ਧੂਰਾਂ, ਦੇਖ ਲਓ ਬੇਬੇ।
ਹੁਣ ਮੈਂ ਧਾਰਾਂ ਤਾਂ ਉਹ ਕੀ ਮਾਰੂ, ਅਣਜਾਣ ਜਵਾਕ ਹੈ ਉਹ, ਮੈਂ ਮਾਰੂੰਗਾ
ਨਹੀਂ ਨਹੀਂ, ਕੋਈ ਗੱਲ ਕੋਈ ਏਖੜ ਨਹੀਂ ਫੇਕੜ ਨਹੀਂ, ਆਹੀ ਧਾਰਾਂ ਨੇ ਵੀਰੇ।
ਨਾ। ਐ ਤੇਰੀ ਗੱਲ ਦੀ ਗਾਰੰਟੀ ਮੰਨ ਗਿਆ।
ਫੇਰ ਆਪਾਂ ਗਲਤ ਗੱਲ ਕਰਦੇ ਹੀ ਨਹੀਂ।
ਇੱਕ ਗੱਲ ਹੈ, ਜਿੰਨਾ ਪਾਊਗੀ ਬੇਬੇ ਉਨੀ ਕੱਢ ਲੂਗੀ।
ਨਾਲੇ ਮੇਮਣੀ ਬਹੁਤ ਕੰਮ ਦੀ ਆ, ਬੱਕਰੀ ਨਵੀਂ ਹੈ ਜੀ।
ਬੱਕਰੀ ਚਾਰੂ ਹੈ, ਲੋਟ ਹੈ, ਥਣ ਚੱਡਾ ਦੁੱਧ ਦੇਣ ਵਾਲੀ ਹੈ, ਮੇਮਣੀ ਤਕੜੀ ਹੈ।
ਫੜੀ।
ਕੈ ਪੈਸਿਆਂ ਦੀ ਹੈ ਚਰਨਿਆ?
ਮੁੱਲ ਤਾਂ ਤਾਇਆ 20,000 ਕਰ, ਫਿਰ ਦੇ ਦੇ ਜਿੰਨੇ ਦੀ ਚੰਗੀ ਲੱਗਦੀ ਆ।
ਬੇਬੇ ਨੂੰ ਦੇਣੀ ਹੈ।
ਮੇਰਾ ਹੱਕ ਰੱਖੀ ਨਾ, ਉਹਦਾ ਦੇਈ ਨਾ ਬਾਗਾ।
ਕੱਢੋ ਮੁੰਡਿਆ ਸਾਈ, ਕਰੀਏ ਸੌਦਾ ਚਾਲੂ ਮੇਰੇ ਭਾਈ।
ਆਪਾਂ ਤਾਂ ਇਹੋ ਜਿਹੇ ਬੰਦੇ ਆ। ਕਿਉਂ ਜੀ? ਬਸ ਥੱਲੇ ਮੇਮਣੀ ਵੀ ਚੰਗੀ ਸੀਗੀ।
ਕਰਮਾਂ ਨਾਲ ਥੇ ਗਈ ਬੁੜੀਏ ਬੱਕਰੀ, ਜੇ ਪਸੰਦ ਹੈ ਲੈ ਜਾ, ਐਦੂ ਭਾ ਤੈਨੂੰ ਮੰਦਾ ਨਹੀਂ ਕਿਤੇ ਮਿਲਣਾ।
ਕਿਉਂ ਜੀ? ਮੇਮਣੀ ਥੱਲੇ ਚੰਗੀ ਹੈਗੀ। ਕਿਉਂ ਜੀ? ਹਾਂ, ਮੇਮਣੀ ਬਹੁਤ ਕੰਮ ਦੀ ਆ ਥੱਲੇ ਵੀਰੇ, ਨਵੀਂ ਆ ਜਮਾ ਬਾਈ, ਦੇਖ ਲਾ।
ਹਾਂ, ਬੱਕਰੀ ਵੀ ਚੰਗੀ ਹੈ, ਜਮਾ ਨਵੀਂ ਤੋਤਾ ਨਸਲ ਦੀ ਬੱਕਰੀ ਹੈ।
ਦੇਖੋ ਵੀਰੇ,
ਹਾਂ, ਪੂਰੇ ਦੂਰੇ ਹੱਡ ਦੀ ਬੱਕਰੀ ਹੈ। ਹੈਂ, ਹਾਂ, ਮੇਮਣੀ ਕੱਲੀ 7000 ਦੀ ਹੈ, ਸੋਹਣੀ ਡੱਬੀ।
ਸੋਹਣੀ ਆ ਵੀਰੇ ਛੇਲੀ। 7000 ਮੇਮਣੀ ਦਾ ਮਿਲਦਾ ਹੀ, ਦਿੱਤੀ ਨਹੀਂ ਬਾਈ। ਕਿਉਂ ਜੀ?
ਕਿਉਂ?
ਵੱਡੇ ਨੂੰ ਦਿਖਾ ਦੇ ਵੀਡੀਓ ਕਾਲ ਤੇ।
ਜਿਹਨੂੰ ਮਰਜ਼ੀ ਦਿਖਾ ਲਾ ਬੇਬੇ।
ਆ ਮੁੰਡੇ ਨੂੰ ਦਿਖਾਉਣੀ ਆ।
ਬਾਕੀ ਭਾ ਬੰਦੇ ਦਾ ਲੋਟ ਹੈ।
ਹਾਂ ਜੀ, ਥੱਲੇ ਮੇਮਣੀ ਬਹੁਤ ਕੰਮ ਦੀ ਆ ਵੀਰੇ, ਬੱਕਰੀ ਵੀ ਚੰਗੀ ਆ।
ਉਹ ਤਾਂ ਠੀਕ ਹੈ ਜੀ। ਉਹਨੂੰ ਕੀ ਪੁੱਛਾਂ, ਦੇਖ।
ਜੋ ਮਰਜ਼ੀ ਪਾਈ ਫਿਰ ਇਹ ਵੀ ਨਹੀਂ ਹੈਗੀ।
ਚੱਲ ਇਹ ਨਹੀਂ ਲਊ ਯਾਰ, ਇਹ ਲਊ, ਇੱਕ ਤਾਂ ਲਊ ਇਹਨੂੰ।
ਕਿਉਂ ਜੀ?
ਕਿਉਂ ਜੀ? ਹਾਂ
ਯਾਰ ਆਪਾਂ ਨੂੰ ਤਾਂ ਵੇਚਣੀ ਨੇ ਆਪਣੇ, ਭਾਵੇਂ ਸਾਰੀਆਂ ਲੈ ਜੇ ਅਗਲਾ।
ਚੱਲ ਉਹਨਾਂ ਨੂੰ ਵਿਖਾ ਦੇ ਆਖੀ ਜਾਂਦੇ ਆ।
ਹਾਂ ਹਾਂ, ਆ ਇਹਦਾ ਸ਼ੇਰੀ ਦਾ
ਕਿਹੜੀ ਦਾ ਜੀ? ਇਹਦਾ 14,000 ਰੁਪਿਆ ਬਾਈ, ਇੱਕੋ ਹੀ ਰੇਟ ਆ ਦੋਨਾਂ ਦਾ।
ਇੱਕ ਇਹਦਾ
ਛੇਲੀ ਇਹ ਵੀ ਸਾਫ ਆ, ਜਿਹੜੀ ਮਰਜ਼ੀ ਲੈ ਲਾ। ਆਹ ਪੱਠ ਆ ਗਈ ਵੀਰੇ, ਆਹ ਗੱਬਣਾ ਨੇ ਬਾਈ।
ਇਹ ਡੱਡੀਆਂ ਯਾਰ 6-6 ਹਜ਼ਾਰ ਨੂੰ ਲੈ ਕੇ ਆਏ ਅਸੀਂ।
ਕਿੱਥੋਂ?
ਆ ਬਾਈ ਨੂੰ 4-5 ਦਵਾਤੀਆਂ ਡੱਡੀਆਂ।
ਚਲੋ ਆਪੋ ਆਪਦੀ ਸਮਝ ਆ ਯਾਰ, ਇਹਦੇ 'ਚ ਕਿਹੜਾ ਗੁੱਸਾ ਆ।
ਆਹ ਸੂਣ ਵਾਲੀ ਦਾ ਕੀ ਹੈ?
ਤੁਸੀਂ ਆਪਦੀ ਸਮਝ ਨਾਲ ਲਾਓ।
ਸੂਣ ਵਾਲੀ, ਆਹ ਸੂਣ ਵਾਲੀ
ਸੂਣ ਵਾਲੀ ਦਾ 16,000 ਆ ਜੀ।
ਇਹਨੂੰ ਕੱਢ ਰਾਂ ਫੜ ਕੇ ਓਏ,
ਇਹ ਦੋ ਨੇ ਭੈਣਾਂ ਭੈਣਾਂ, ਇੱਕ ਆ ਰਹੀ ਇਹਦੇ ਨਾਲ। ਕਿਉਂ ਜੀ?
ਤੂੰ ਆਹ ਕੱਢ ਯਾਰ, ਸਾਨੂੰ ਦੰਦ ਦਿਖਾਈ ਦੇ।
ਨਵੀਂ ਆ ਜਮਾ ਬਾਈ।
ਕੋਈ ਨਹੀਂ, ਚਾਰੇ ਦੰਦ ਮੇਮਣੀ ਐ।
ਕਿਉਂ ਚਾਰੇ ਦੰਦ ਟੇਸ਼ਨ ਦਾ ਕੋਈ
ਲੈ ਚਰਨੇ ਹਿਸਾਬ ਦੀ ਗੱਲ ਦੱਸ,
ਬਸ ਤੈਨੂੰ ਹੀ ਦੱਸਣੀ ਆ। ਮੈਂ ਤਾਂ ਹਿਸਾਬ ਦੀ ਜਾਇਜ਼ ਹੀ ਮੁੱਲ ਕਰ ਰਿਹਾ। ਮੈਂ ਅੱਜ ਮਾਲ ਵੇਚਣ ਵਾਲੀ ਗੱਲ ਕਰਦਾ, ਮਾਲ ਸੀ ਜ਼ਿਆਦੇ ਅੱਜ ਮੇਰੇ ਕੋਲੇ।
ਸਾਈ ਕੱਢ ਓਏ,
ਮੈਂ ਤਾਂ ਵੇਚਣ ਵਾਲੀਆਂ ਗੱਲਾਂ ਕਰ ਰਿਹਾ ਵੀ ਵਿਕ ਜੇ ਮਾਲ ਫਟਾਫਟ।
ਮਰ ਜਾ ਉੱਥੇ ਵਗ ਜਾ, ਕੋਈ ਪਰਦੇ ਦੀ ਗੱਲ ਹੁੰਦੀ ਆ ਯਾਰ।
ਵੀਡੀਓ 'ਚ ਪਾ ਦੇ ਪਰਦਾ।
ਉਰੇ ਆ ਜਾ, ਬੱਚੀ ਬਹੁਤ ਸਾਫ਼ ਹੈ, ਬਹੁਤ ਸਾਫ਼ ਹੈ। 14-15 ਤੱਕ ਲੈ ਲਈਏ।
ज़्यादा है तो 12,000 रुपये में लगा दो।
ਨਹੀਂ ਐ ਨਹੀਂ ਮਿਲਣੀ, ਚਾ ਖਰਚਾ ਮੈਂ ਕਰੂੰਗਾ ਕੋਈ, ਤੂੰ ਬੈਠ, ਤੈਨੂੰ ਨਹੀਂ ਪਤਾ ਕਾਸੇ ਦਾ, ਐ ਨਹੀਂ ਮਿਲਣੀ।
ਮੁੱਲ ਹੀ ਜਾਇਜ਼ ਕਰ ਰਿਹਾ ਮੈਂ ਅੱਜ, ਇਹ ਵੀ ਧਿਆਨ ਰੱਖੀ। 20 22 ਨਹੀਂ ਮੰਗਿਆ ਹੈਗਾ। ਕਿਉਂ ਜੀ? ਕੀ ਲੈ ਕੇ ਨਹੀਂ ਗਿਆ?
ਇੱਕ ਗੱਲ ਮੈਂ ਤੈਨੂੰ ਦੱਸਾਂ, ਉਹ ਬਈ
ਉਹ ਯਾਰ ਉਹਨੂੰ ਕਹ ਬੱਚਾ ਦਾ ਲਿਖ ਦੇ।
ਮੈਨੂੰ ਛੇੜ ਕੇ ਲੰਬੀਆਂ ਗੱਲਾਂ ਛੜਿਆ ਰਹੇ ਨੇ, ਫਿਰ ਮੈਥੋਂ ਰੁਕਿਆ ਨਹੀਂ ਜਾਂਦਾ।
देख लो तो।
ਇਹ ਬਾਜੀਗਰ ਕੌਮ ਹੈ ਨਾ ਜਿਹੜੀ, ਇਹ ਬਾਜੀਗਰਾਂ ਦੀ ਕੌਮ ਹੈ, ਬਹੁਤ ਅਸਲੀ ਵਧੀਆ ਨੇਕ ਕੌਮ ਹੈ ਇਹ। ਠੱਗੀ ਨਹੀਂ ਕਿਸੇ ਨਾਲ, ਚੋਰੀ ਨਹੀਂ, ਯਾਰੀ ਨਹੀਂ ਵਿਚਾਰੇ। ਹਰੇਕ ਬੰਦਾ ਕੰਮ ਨਹੀਂ ਕਰਦਾ ਅੱਜ ਜ਼ਮਾਨੇ 'ਚ। ਇਹ ਸ਼ੇਰ ਜੀਰੀਆਂ ਲਾ ਲਾ ਕੇ ਕਮਾ ਕੇ ਰੋਟੀ ਖਾ ਰਹੇ ਨੇ, ਜਾਂ ਮੈਸਾਂ ਦਾ ਵਪਾਰ ਕਰਨਗੇ।
ਕੰਮ ਦਾ ਕੋਈ ਮਿਹਨਤ ਨਾਲ ਹੀ ਆ ਬਾਈ।
ਇੰਨੀ ਨੀ ਜੀਰੀ ਦਿਨ ਰਾਤ ਲਾਉਂਦੇ ਨੇ, ਬੱਚੇ ਬਾਲ ਬੱਚੇ ਖੇਤਾਂ 'ਚ ਮੋਟਰਾਂ ਤੇ ਲੈ ਕੇ ਬੈਠੇ ਰਹਿੰਦੇ ਨੇ ਵਿਚਾਰੇ। ਜੇ ਇਹ ਵਿਚਾਰੇ ਫੂਸ ਲੈਣਗੇ, ਝਾੜ ਲੈਣਗੇ, ਦਾਣਿਆਂ 'ਚ ਐਂ ਖੰਡਿਆ ਕੇ ਸਰੋਂ ਜੋ ਦਾਣੇ ਪੈਸੇ ਦਾਣਿਆਂ 'ਚੋਂ ਫਿਰ ਚੁਗਣਗੇ। ਪਤਾ ਨਹੀਂ ਬਚੇ ਕੁਛ, ਪਤਾ ਨਹੀਂ ਨਾ ਬਚੇ ਵਿਚਾਰਿਆਂ ਨੂੰ। ਕਦੇ ਠੱਗੀ ਚੋਰੀ ਬਾਜੀਗਰ ਕਰਦਾ ਦੇਖਿਆ? ਮੈਂ ਤਾਂ ਦੇਖਿਆ ਨਹੀਂ ਭਈ। ਜੈ ਮੈਂ ਸਮੂਹ ਦਾ ਵਪਾਰ ਕਰਦੇ ਨੇ, ਇਮਾਨਦਾਰ ਬੰਦੇ ਨੇ, ਇਹ ਮਾੜੇ ਨਹੀਂ। ਹਰੇਕ ਕੌਮ ਨਾਲ ਵਧੀਆ ਰੋਟੀ ਕਮਾ ਕੇ ਖਾ ਰਹੇ ਨੇ, ਜੀਰੀ ਲਾ ਕੇ ਗਾਰੇ ਨਾਲ ਗਾਰਾ ਬਣ ਕੇ। ਜਾਂ ਫੂਸ ਲੈਂਦੇ ਨੇ ਜੀਰੀ ਦਾ, ਪਤਾ ਨਹੀਂ ਉਹ ਚੋਂ ਫੂਸ ਚੋਂ ਕੁਛ ਲਿਕੜੇ ਨਾ ਵੀ ਲਿਕੜੇ ਬਈ, ਕਿਸਮਤ ਦੀ ਗੱਲ ਹੈ। ਤੈਨੂੰ ਮਾਰ ਨਹੀਂ ਪਾਉਂਦਾ, ਹਿਸਾਬ ਨਾਲ ਬੱਕਰੀ ਦਬਾ ਕੇ ਤੋਰ। ਫੜੀ ਬੱਕਰੀ ਕਿੱਥੇ ਹੈ, ਕਿਹੜੀ ਹੈ ਉਹ?
ਉਹ ਦੇ ਰਹੀ ਗੱਬਣ ਪੱਠ, ਉਹ ਰਹੀ
ਅੱਛਾ ਹਾਂ ਇਹ ਹੈ, ਵੀਡੀਓ ਚ ਲਿਆ। ਬੇਬੇ ਕਿੱਧਰ ਗਈ?
ਬੇਬੇ ਵੀ ਆ ਜੂ।
ਬੇਬੇ
ਓਏ ਆ ਜੂਗੀ ਬੇਬੇ, ਸਲਾਹ ਕਰ ਲੈਣ ਦੇ, ਸਲਾਹ ਵੀ ਜ਼ਰੂਰੀ ਆ ਅਗਲੇ
ਪਾਸ ਕਰਾ ਲੈ
दिवा तो बाबा बेबे दिवा।
ਨਾਲ।
ਉਹਰਾ ਤੂੰ। ਉਹ ਬੇਬੇ ਦੀ ਕਿਸਮਤ ਦੀ ਬੇਬੇ ਨੂੰ ਮਿਲ ਜੂ, ਤੂੰ ਧਾਰ ਲੈਣ ਨੂੰ ਆਇਆ ਉਹਦੇ ਬੀਕਾਨੇਰ ਤੋਂ ਯਾਰ।
ਲੈ
ਹਾਂ ਮੇਰਾ ਪਰਸੋਂ ਦਾ ਗੜੀ ਜਾਂਦਾ, ਤੇਰੇ ਪਿੱਛੇ ਮੱਥਾ ਮਾਰ ਰਿਹਾ, ਕਹਿੰਦਾ ਬੇਬੇ ਨੂੰ ਦਵਾ ਦੇ। ਬਾਜ਼ਾਰ ਤਾਂ ਬੇਬੇ ਦੀ ਹੈ ਸਾਰਾ, ਇਹ ਵਿਚਾਰੀ ਦਾ, ਉਹ ਤਾਂ ਉਰੇ ਦੀ ਹੈ, ਪੰਜਾਬ ਦੀ ਹੈ। ਗੱਲ ਤਾਂ ਇੱਜ਼ਤ ਤੇਰੀ ਕਰਦੇ ਆ, ਮਹਿਮਾਨ ਬੰਦਾ ਤੂੰ ਕਿੱਥੋਂ ਆਇਆ?
ਚੱਲ ਨਵੇੜ ਫਿਰ ਫਟਾਫਟ, ਹੋਰ ਵੀ ਮਾਲ ਵੇਚਣਾ।
12,000 ਲੈਣਾ ਚਰਨਿਆ,
ਫੇਰ ਨਹੀਂ ਮਿਲਦੀ, ਫੇਰ ਤਾਂ ਕਈ ਵੀ ਨਾ, ਕਈ ਵੀ ਨਾ, ਮੁੱਲ ਹੀ ਜਮਾ ਜਾਇਜ਼ ਹੀ ਨਿਕਲ ਗਿਆ ਮੂੰਹ ਦੇ ਵਿੱਚੋਂ, ਜੇ ਅਸਲ ਗੱਲ ਪੁੱਛੇ ਤੂੰ ਇਹ ਤਾਂ।
ਗਰੀਬ ਆਦਮੀ ਆ, ਮਰਿਆ ਪਿਆ ਇਹ। ਫਿਰ ਪਹਿਲਾਂ 20 ਕਰਦਾ ਤੇ ਸੁੱਤਾ ਪਿਆ ਤੀ, ਫਿਰ ਨਿਕਲ ਗਿਆ।
ਬਸ ਫਿਰ ਬਾਅਦ ਨਿਕਲ ਗਿਆ ਜਿਵੇਂ ਨਿਕਲ ਗਿਆ। ਕਿਉਂ ਜੀ?
ਹੁਣ ਅਸੀਂ ਤਾਂ ਮਾਰ ਕੇ ਖੀਰ ਖਾਣੀ ਹੈ।
ਫੇਰ ਮਾਰ ਕੇ ਨਾ ਖਾ ਖੀਰ।
ਹਾਂ ਲੈ ਫੜ, ਵੇਚਤੀ ਉਹਨਾਂ ਕਰ ਹੱਥ।
ਕਿਉਂ ਜੀ? ਨਹੀਂ ਤੂੰ ਦੱਸ ਮੇਰੇ ਤੋਂ ਬਾਅਦ।
13,000 ਦੀ ਦਿੰਨਾ, 13.5,
ਨਹੀਂ ਹੁੰਦੀ, 15,500 ਤੋਂ ਘੱਟ ਪੱਠ ਨਹੀਂ ਦੇਣੀ, ਤਾਂ ਕਹਿ ਜੇ ਨਾ ਕਹਿ, ਨਹੀਂ ਹੁੰਦੀ।
14 ਦੀ ਦਿੰਨਾ, ਉਹਨਾਂ ਹੱਥ ਕਰ ਓਏ ਲੈ ਤੇਰੇ ਵਰਗੇ ਤੂੰ ਕਿੱਥੇ ਜਾਏਗਾ?
ਉਹ ਬਸ ਗੱਲ ਤਾਂ ਸੁਣ ਲਾ ਬਾ ਮੁੱਲ ਹੀ, ਉਹ ਗੱਲ ਤਾਂ ਸੁਣ ਲਾ ਮੇਰੀ ਗੱਲ ਹੀ ਮੈਂ ਜਾਇਜ਼ ਜਾਇਜ਼ ਕਰੀ ਸੀ ਵੀਰੇ।
ਕੀ ਹੋ ਗਿਆ, ਕੀ ਹੋ ਗਿਆ?
ਜੇ ਸਹੀ ਹੁੰਦੀ ਨਾ ਵੀਰੇ ਮੈਂ ਜਦੇ ਫੜਾਉਂਦਾ ਬਾਈ।
ਖੜ ਜਾ, ਖੜ ਜਾ, ਕੀ ਹੋ ਗਿਆ? ਓਏ ਖੜ ਜਾ, ਓਏ ਖੜ ਜਾ, ਕੀ ਹੋ ਗਿਆ?
ਫੰਡਰਾ ਪੱਠਾਂ ਵੇਚੀਆਂ ਨੇ ਅੱਗੇ 13,500 ਨੂੰ।
ਓ ਕੀ ਹੋ ਗਿਆ? ਓਏ ਗੱਲ ਤਾਂ ਦੱਸ ਖਸਮਾ, ਮੈਨੂੰ ਤਾਂ ਸੁਣਿਆ ਨਹੀਂ।
ਉਹ ਕਹਿੰਦਾ ਸੌਦਾ ਕਰ।
ਜੇ ਐ ਮੇਰੇ ਗਲੇ 'ਚ ਗੇਰਾ ਅੜਨ ਲੱਗ ਜਾਣ ਨਾ ਹੱਥਾਂ ਨੂੰ, ਮੈਂ ਊਈਂ ਫੇਲ ਹੋ ਜਾ, ਦਿਨ ਰਾਤ ਪਕਾਈਆਂ ਕੁੱਟਦਾ ਫਿਰਦਾ। ਜਤਾ ਫੜ ਸਾਈ ਤੂੰ ਸੌਦੇ ਕਰ, ਮੈਨੂੰ ਇਹ ਪੱਠਾਂ ਦਵਾ, ਤੇਰੀਆਂ ਮੈਂ ਬਣ ਲੈ ਕੇ ਦਿਖਾਉਣਾ। ਮਾਲਕ ਮੈਨੂੰ ਬਣਾ ਦੇ, ਤੂੰ ਦਲਾਲ ਬਣ ਜਾ।
ना तो दलाल
ਛਿੱਤਰ ਵੀ ਸਾਡੇ ਹੀ ਪੈਂਦੇ ਨੇ।
ਛਿੱਤਰ ਤਾਂ ਪੈਣਗੇ ਦਲਾਲਾਂ ਦੇ।
ਇਹ ਲੈ, ਬਹੁਤੀਆਂ ਗੱਲਾਂ ਨਾ ਕਰ, ਗਰੀਬ ਆਦਮੀ ਆ ਵਾ, ਵੇਚਤੀ 14.5 ਦੀ।
ਬਾਪਾ
ਚੱਕ ਫੜ ਓਏ, ਬੰਨ ਕੇ ਆ ਛੇਤੀ ਉੱਥੇ ਪੈਸੇ ਫੜਾ।
ਸੱਪੂ ਆ ਗਈ।
ਛਪ ਜੂਗੀ, ਕੋਈ ਗੱਲ ਨਹੀਂ।
ਛਾਪ ਜੂ, ਛਾਪ ਜੂ।
ਕਿੰਨਾ ਹੀ ਫਾਇਦਾ ਕਰ ਲੈ ਕਿਸੇ ਦਾ। ਆਲਾ ਕੋ ਗਧੇ ਦੇ ਪਾਇਆ ਤੀ ਅੱਖਾਂ 'ਚ ਨੂਣ, ਕਹਿੰਦਾ ਭੈਣਦਾਰ ਮੇਰੀਆਂ ਤਾਂ ਭੰਦ ਐ। ਉਰੇ ਆ ਜਾ ਖਾੜੇ 'ਚ ਬਾਈ। ਵੀ ਤੂੰ ਖੜ ਜਾ, ਮੈਂ ਬੋਲਣ ਲੱਗ ਰਿਹਾ। ਇਹ ਕੀ ਮੇਰੇ ਤਾਏ ਦਾ ਮੁੰਡਾ ਲੱਗਦਾ? ਇਹਨੂੰ ਵੀ ਮਾਰਾਂਗੇ ਕੋ ਤੇਰੇ ਵੀ ਮਾਰਾਂਗੇ ਧੱਕਾ ਤੇ ਲੱਤਾਂ ਹੀ ਸੌਦਾ ਬਣੂ।
ਆ ਨੋਟ ਬਦਲ ਲਾ ਪਹਿਲਾਂ ਸਿਰੇ ਵਾਲਾ।
ਇਹ ਸਾਈ ਤੇਰੀ ਐ, ਤੇਰੀ ਐ ਇਹ।
हाँ हाँ हाँ, हाँ यो मंदे मंदे
ਆ ਨੋਟ ਕੱਢ ਬਾਹਰ।
ਓਏ ਖੜ, ਇਹ ਨਕਲੀ ਹੱਥ ਨੇ ਸਾਂਭ ਕੇ ਅੱਡ ਪਾ ਲਈ, ਮੈਨੂੰ ਦੇ ਦੀ।
बताओ बताओ।
ਉਹ ਨਕਲੀ ਨਹੀਂ ਹੈਗਾ ਇਹ, ਹੈ ਤਾਂ ਅਸਲੀ ਹੈ, ਧੋਤਾ ਹੋਇਆ।
ਓ ਯਾਰ, ਜਿੰਨੇ ਨਕਲੀ ਨੇ ਮੈਨੂੰ ਦੇ ਦੀ ਯਾਰ ਆਥਣ ਨੂੰ। 3 4 5 6 7 8 9 10 11 12 13।
14।
ਸਾਈ ਵਾਲੇ ਸਣੇ 14।
500 ਹੋਰ ਦੇ।
500 ਹੋਰ ਦੇ।
ਮੋੜਤਾ ਨਾ ਉਹ ਨੋਟ।
ਮੈਂ ਸਾਈ ਵਾਲਾ ਵਿੱਚ ਪਾਤਾ ਇਧਰ।
ਹਾਂ, 14.5।
14.5 ਹੋ ਗਿਆ ਜੀ। ਇਹ ਲਿਖਿਆਈ ਕਰਾਓ ਆਪੋ ਦੀ, ਜਾਓ।
ਬੱਕਰੀ ਫਿਰ ਤੁਹਾਡੇ ਹੋਊਗਾ।
ਹਾਂ, ਬੱਕਰੀ ਛੱਡਿਆ। ਉਰੀ ਆ ਜਾ, ਇੱਥੇ ਹੀ ਖੜਿਆ ਮੈਂ, ਸਮਾ ਕੇ ਆ ਜਾ।